ਪੁਲਿਸ ਜ਼ਿਲ੍ਹਾ ਖੰਨਾ ਦੀ ਐਸਐਸਪੀ ਅਵਨੀਤ ਕੌਂਡਲ ਦੀ ਅਗਵਾਈ ਦੇ ਵਿੱਚ ਗਲਤ ਅਨਸਰਾਂ ਨੂੰ ਫੜਨ ਦੇ ਲਈ ਚਲਾਈ ਗਈ ਮੁਹਿੰਮ ਦੇ ਤਹਿਤ ਅੱਜ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਅੱਜ ਡੀਐਸਪੀ ਖੰਨਾ ਹਰਜਿੰਦਰ ਸਿੰਘ ਗਿੱਲ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਬਲਦੇਵ ਢਾਬੇ ਦੇ ਨੇੜੇ ਤੋਂ ਇੱਕ ਵਿਅਕਤੀ ਹਰਪ੍ਰੀਤ ਸਿੰਘ ਨੂੰ ਦੋ ਪਿਸਤੌਲਾਂ ਸਮੇਤ ਗ੍ਰਿਫਤਾਰ ਕੀਤਾ ਹੈ ਅਤੇ ਉਸ ਦੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਇੱਕ ਹੋਰ ਵਿਅਕਤੀ, ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਉਸ ਦੀ ਨਿਸ਼ਾਨਦੇਹੀ ਤੇ ਇੱਕ ਪਿਸਤੌਲ ਬਰਾਮਦ ਕੀਤਾ ਗਿਆ ਹੈ ਅਤੇ ਪੁਲਿਸ ਦੇ ਵੱਲੋਂ ਹੁਣ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਹੋਣ ਦੀ ਗੱਲ ਕਹੀ ਜਾ ਰਹੀ ਹੈ। ਇਸ ਤੋਂ ਇਲਾਵਾ ਹੋਰ ਕੀ ਕਹਿਣਾ ਰਿਹਾ, ਆਓ ਸੁਣਦੇ ਹਾਂ।
ਮੈਟਰ ਇਹ ਹੈ ਵੀ 3/4/24 ਨੂੰ ਏਐਸਆਈ ਸ਼ਮਸ਼ੇਰ ਸਿੰਘ, ਥਾਣਾ ਸਦਰ ਖੰਨਾ ਪੋਸਟਡ ਹੈਗਾ, ਉਹਨਾਂ ਕੋਲ ਇਨਫੋਰਮੇਸ਼ਨ ਮਿਲੀ ਕਿ ਹਰਪ੍ਰੀਤ ਸਿੰਘ ਪੁੱਤਰ ਲੇਟ ਨਿਰਮਲ ਸਿੰਘ ਵਾਸੀ ਬਟਾਲਾ ਇੱਥੇ ਬਲਦੇਵ ਢਾਬਾ ਕੋਲ ਮੌਜੂਦ ਹੈਗਾ, ਵੀ ਉਹਦੇ ਕੋਲ ਵੈਪਨ ਹੈਗੇ ਨੇ। ਇਮੀਡੀਏਟਲੀ ਉਹਨੇ ਰੇਡ ਕਰਕੇ ਬਲਦੇਵ ਢਾਬੇ 'ਤੇ ਜਾ ਕੇ ਦੋਸ਼ੀ ਹਰਪ੍ਰੀਤ ਨੂੰ ARREST ਕੀਤਾ ਅਤੇ ਉਸ ਕੋਲੋਂ ਦੋ ਵੈਪਨ 315 ਬੋਰ ਅਤੇ ਇੱਕ ਦੇਸੀ 315 ਕੱਟਾ ਬਰਾਮਦ ਕਰਾਇਆ। ਉਸ 'ਤੇ FIR number 70 under section 25 Arms Act ਸਦਰ ਖੰਨਾ ਵਿਖੇ ਦਰਜ ਕੀਤੀ। ਅਗਲੀ ਤਫਤੀਸ਼ ਜਦੋਂ ਉਹਦੇ ਡੂੰਘਾਈ ਨਾਲ ਤਫਤੀਸ਼ ਕੀਤੀ ਤਾਂ ਫਿਰ ਇਹਨੇ ਇੱਕ ਹੋਰ ਦੱਸਿਆ ਹਰਪ੍ਰੀਤ ਸਿੰਘ ਨੇ ਕਿ ਮੇਰੇ ਕੋਲ ਇੱਕ ਵੈਪਨ ਹੋਰ ਹੈ। ਫਿਰ ਇਹ ਤਫਤੀਸ਼ ਲਈ ਅੱਗੇ CIA ਖੰਨੇ ਨੂੰ ਤਫਤੀਸ਼ ਦੇ ਦਿੱਤੀ ਸੀ। ਫਿਰ ਅੱਗੇ ਇਹਨਾਂ ਦਾ ਥਾਣੇਦਾਰ ਸਬ ਇੰਸਪੈਕਟਰ ਜਸਵਿੰਦਰ ਸਿੰਘ ਨੇ ਬਟਾਲਾ ਰੋਡ ਅੰਮ੍ਰਿਤਸਰ ਤੋਂ ਇੱਕ ਪਰਮਜੋਤ ਸਿੰਘ ਪੁੱਤਰ ਹੰਸਾ ਸਿੰਘ ਹੈ, ਵੀ ਬਟਾਲੇ ਦਾ ਹੈਗਾ, ਫਿਰ ਇਹਦੇ ਤੋਂ ਇੱਕ 315 ਬੋਰ ਦਾ ਪਿਸਟਲ ਜਿਹੜਾ ਰਿਕਵਰ ਕੀਤਾ। ਇਹਨਾਂ ਦੋਨਾਂ ਕੋਲੋਂ ਤਿੰਨ ਵੈਪਨ ਹੈ ਇਹ ਜਿਹੜੇ ਰਿਕਵਰ ਹੋਏ ਨੇ, ਦੋ 315 ਬੋਰ ਦੇ ਅਤੇ ਇੱਕ ਦੇਸੀ 315 ਬੋਰ ਦਾ ਕੱਟਾ।
ਤੇ ਇਹਨਾਂ ਨੇ ਦੱਸਿਆ ਜੀ ਕਿੱਥੋਂ ਲੈ ਕੇ ਆਏ ਸੀ ਜਾਂ ਕੀ ਕਰਨਾ ਸੀ?
ਉਸ ਦੀ ਪੁੱਛਗਿੱਛ ਜਾਰੀ ਹੈ ਜੀ, ਪੁੱਛਗਿੱਛ ਜਾਰੀ ਹੈ। ਜੋ ਵੀ ਅੱਗੇ ਫੈਕਟਸ ਆਏ, ਉਹ ਤੁਹਾਨੂੰ ਇਸ ਬਾਰੇ ਦੱਸਿਆ ਜਾਊਗਾ।
ਇਹਨਾਂ ਦੀ ਸਰ ਬੈਕਗ੍ਰਾਉਂਡ ਕੀ ਹੈ ਜੀ?
ਬੈਕਗਰਾਉਂਡ ਦਾ ਪਤਾ ਕਰ ਰਹੇ ਹਾਂ ਜੀ, ਇਹਨਾਂ ਦੇ ਪਿੱਛੇ ਕਿੰਨੇ ਕੁ ਪਰਚੇ ਦਰਜ ਨੇ। ਜੋ ਵੀ ਇਹਨਾਂ ਦੀ ਬੈਕਗਰਾਉਂਡ ਹੋਊਗੀ, ਉਹ ਤੁਹਾਨੂੰ ਨਾਲ ਦੀ ਨਾਲ ਦੱਸ ਦਾਂਗੇ।
ਕੰਮ ਕੀ ਕਰਦੇ ਨੇ ਜੀ ਵੈਸੇ?
ਬਸ ਇਹ ਵਿਹਲੜ ਵਿਹਲੇ ਹੀ ਨੇ ਅਜੇ।
ਸਰ, ਕਿੰਨੀ ਕੁ ਉਮਰ ਹੈ ਇਹਨਾਂ ਦੀ?
ਉਮਰ ਇੱਕ ਤਾਂ ਹੈਗਾ ਹਰਪ੍ਰੀਤ ਜਿਹੜਾ ਹੈਗਾ, ਇਹ 30-35 ਸਾਲ ਦਾ ਹੈਗਾ ਅਤੇ ਦੂਜਾ ਵੀ ਤਕਰੀਬਨ ਇੰਨਾ ਕੁ ਹੀ ਹੈਗਾ।
ਤੇ ਕੋਰਟ 'ਚ ਪੇਸ਼ ਕਰ ਰਹੇ ਹੋ?
ਹਾਂਜੀ, ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਹੈ।
ਕਿੰਨੇ ਦਿਨ ਦਾ ਮਿਲਿਆ ਜੀ?
2 ਦਿਨ ਦਾ ਰਿਮਾਂਡ ਮਿਲਿਆ।
SMZ news ਦੇ ਲਈ ਖੰਨਾ ਤੋਂ ਨਰਪਿੰਦਰ ਸਿੰਘ ਦੀ ਰਿਪੋਰਟ। ਪੁਲਿਸ ਜ਼ਿਲ੍ਹਾ ਖੰਨਾ ਦੀ ਐਸਐਸਪੀ ਅਵਨੀਤ ਕੌਂਡਲ ਦੀ ਅਗਵਾਈ ਦੇ ਵਿੱਚ ਗਲਤ ਅਨਸਰਾਂ ਨੂੰ ਫੜਨ ਦੇ ਲਈ ਚਲਾਈ ਗਈ ਮੁਹਿੰਮ ਦੇ ਤਹਿਤ ਅੱਜ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਅੱਜ ਡੀਐਸਪੀ ਖੰਨਾ ਹਰਜਿੰਦਰ ਸਿੰਘ ਗਿੱਲ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਬਲਦੇਵ ਢਾਬੇ ਦੇ ਨੇੜੇ ਤੋਂ ਇੱਕ ਵਿਅਕਤੀ ਹਰਪ੍ਰੀਤ ਸਿੰਘ ਨੂੰ ਦੋ ਪਿਸਤੌਲਾਂ ਸਮੇਤ ਗ੍ਰਿਫਤਾਰ ਕੀਤਾ ਹੈ ਅਤੇ ਉਸ ਦੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਇੱਕ ਹੋਰ ਵਿਅਕਤੀ, ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਉਸ ਦੀ ਨਿਸ਼ਾਨਦੇਹੀ ਤੇ ਇੱਕ ਪਿਸਤੌਲ ਬਰਾਮਦ ਕੀਤਾ ਗਿਆ ਹੈ ਅਤੇ ਪੁਲਿਸ ਦੇ ਵੱਲੋਂ ਹੁਣ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਹੋਣ ਦੀ ਗੱਲ ਕਹੀ ਜਾ ਰਹੀ ਹੈ। ਇਸ ਤੋਂ ਇਲਾਵਾ ਹੋਰ ਕੀ ਕਹਿਣਾ ਰਿਹਾ, ਆਓ ਸੁਣਦੇ ਹਾਂ।
ਮੈਟਰ ਇਹ ਹੈ ਵੀ 3/4/24 ਨੂੰ ਏਐਸਆਈ ਸ਼ਮਸ਼ੇਰ ਸਿੰਘ, ਥਾਣਾ ਸਦਰ ਖੰਨਾ ਪੋਸਟਡ ਹੈਗਾ, ਉਹਨਾਂ ਕੋਲ ਇਨਫੋਰਮੇਸ਼ਨ ਮਿਲੀ ਕਿ ਹਰਪ੍ਰੀਤ ਸਿੰਘ ਪੁੱਤਰ ਲੇਟ ਨਿਰਮਲ ਸਿੰਘ ਵਾਸੀ ਬਟਾਲਾ ਇੱਥੇ ਬਲਦੇਵ ਢਾਬਾ ਕੋਲ ਮੌਜੂਦ ਹੈਗਾ, ਵੀ ਉਹਦੇ ਕੋਲ ਵੈਪਨ ਹੈਗੇ ਨੇ। ਇਮੀਡੀਏਟਲੀ ਉਹਨੇ ਰੇਡ ਕਰਕੇ ਬਲਦੇਵ ਢਾਬੇ 'ਤੇ ਜਾ ਕੇ ਦੋਸ਼ੀ ਹਰਪ੍ਰੀਤ ਨੂੰ ARREST ਕੀਤਾ ਅਤੇ ਉਸ ਕੋਲੋਂ ਦੋ ਵੈਪਨ 315 ਬੋਰ ਅਤੇ ਇੱਕ ਦੇਸੀ 315 ਕੱਟਾ ਬਰਾਮਦ ਕਰਾਇਆ। ਉਸ 'ਤੇ FIR number 70 under section 25 arms act ਸਦਰ ਖੰਨਾ ਵਿਖੇ ਦਰਜ ਕੀਤੀ। ਅਗਲੀ ਤਫਤੀਸ਼ ਜਦੋਂ ਉਹਦੇ ਡੂੰਘਾਈ ਨਾਲ ਤਫਤੀਸ਼ ਕੀਤੀ ਤਾਂ ਫਿਰ ਇਹਨੇ ਇੱਕ ਹੋਰ ਦੱਸਿਆ ਹਰਪ੍ਰੀਤ ਸਿੰਘ ਨੇ ਕਿ ਮੇਰੇ ਕੋਲ ਇੱਕ ਵੈਪਨ ਹੋਰ ਹੈ। ਫਿਰ ਇਹ ਤਫਤੀਸ਼ ਲਈ ਅੱਗੇ CIA ਖੰਨੇ ਨੂੰ ਤਫਤੀਸ਼ ਦੇ ਦਿੱਤੀ ਸੀ। ਫਿਰ ਅੱਗੇ ਇਹਨਾਂ ਦਾ ਥਾਣੇਦਾਰ ਸਬ ਇੰਸਪੈਕਟਰ ਜਸਵਿੰਦਰ ਸਿੰਘ ਨੇ ਬਟਾਲਾ ਰੋਡ ਅੰਮ੍ਰਿਤਸਰ ਤੋਂ ਇੱਕ ਪਰਮਜੋਤ ਸਿੰਘ ਪੁੱਤਰ ਹੰਸਾ ਸਿੰਘ ਹੈ, ਵੀ ਬਟਾਲੇ ਦਾ ਹੈਗਾ, ਫਿਰ ਇਹਦੇ ਤੋਂ ਇੱਕ 315 ਬੋਰ ਦਾ ਪਿਸਟਲ ਜਿਹੜਾ ਰਿਕਵਰ ਕੀਤਾ। ਇਹਨਾਂ ਦੋਨਾਂ ਕੋਲੋਂ ਤਿੰਨ ਵੈਪਨ ਹੈ ਇਹ ਜਿਹੜੇ ਰਿਕਵਰ ਹੋਏ ਨੇ, ਦੋ 315 ਬੋਰ ਦੇ ਅਤੇ ਇੱਕ ਦੇਸੀ 315 ਬੋਰ ਦਾ ਕੱਟਾ।
ਤੇ ਇਹਨਾਂ ਨੇ ਦੱਸਿਆ ਜੀ ਕਿੱਥੋਂ ਲੈ ਕੇ ਆਏ ਸੀ ਜਾਂ ਕੀ ਕਰਦੇ ਸੀ?
ਉਸ ਦੀ ਪੁੱਛਗਿੱਛ ਜਾਰੀ ਹੈ ਜੇ, ਪੁੱਛਗਿੱਛ ਜਾਰੀ ਹੈ। ਜੋ ਵੀ ਅੱਗੇ ਫੈਕਟਸ ਆਏ, ਉਹ ਤੁਹਾਨੂੰ ਇਸ ਬਾਰੇ ਦੱਸਿਆ ਜਾਊਗਾ।
ਇਹਨਾਂ ਦੀ ਸਰ ਬੈਕਗ੍ਰਾਉਂਡ ਕੀ ਹੈ ਜੀ?
ਬੈਕਗਰਾਉਂਡ ਦਾ ਪਤਾ ਕਰ ਰਹੇ ਹਾਂ ਜੇ ਇਹਨਾਂ ਦੇ ਪਿੱਛੇ ਕਿੰਨੇ ਕੁ ਪਰਚੇ ਦਰਜ ਨੇ। ਜੋ ਵੀ ਇਹਨਾਂ ਦੀ ਬੈਕਗਰਾਉਂਡ ਹੋਊਗੀ, ਉਹ ਤੁਹਾਨੂੰ ਨਾਲ ਦੀ ਨਾਲ ਦੱਸ ਦਾਂਗੇ।
ਕੰਮ ਕੀ ਕਰਦੇ ਨੇ ਜੀ ਵੈਸੇ?
ਬਸ ਇਹ ਵਿਹਲੜ, ਵਿਹਲੇ ਹੀ ਨੇ ਅਜੇ।
ਸਰ, ਕਿੰਨੀ ਕੁ ਉਮਰ ਹੈ ਇਹਨਾਂ ਦੀ?
ਉਮਰ ਇੱਕ ਤਾਂ ਹੈਗਾ ਹਰਪ੍ਰੀਤ ਜਿਹੜਾ ਹੈਗਾ, ਇਹ 30-35 ਸਾਲ ਦਾ ਹੈਗਾ ਅਤੇ ਦੂਜਾ ਵੀ ਤਕਰੀਬਨ ਇੰਨਾ ਕੁ ਹੀ ਹੈਗਾ।
ਤੇ ਕੋਰਟ 'ਚ ਪੇਸ਼ ਕਰ ਰਹੇ ਜੀ, ਕੀ ਕਰ?
ਹਾਂਜੀ, ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਹੈ।
ਕਿੰਨੇ ਦਿਨ ਦਾ ਮਿਲਿਆ ਜੀ?
2 ਦਿਨ ਦਾ ਰਿਮਾਂਡ ਮਿਲਿਆ।
SMZ news ਲਈ ਖੰਨਾ ਤੋਂ ਨਰਪਿੰਦਰ ਸਿੰਘ ਦੀ ਰਿਪੋਰਟ।